ਮੇਰੀ ਮਾਂ ਕਰੰਟ ਲਾ ਕੇ ਮਾਰਤੀ।
ਬਰਨਾਲਾ ਵਿਖੇ ਇੱਕ ਡੈਂਟਲ ਕਲੀਨਿਕ ਤੇ ਕੰਮ ਕਰਦੀ ਇੱਕ ਸਫਾਈ ਸੇਵਿਕਾ ਦੀ ਮੌਤ ਤੋਂ ਬਾਅਦ ਸਥਿਤੀ ਉਸ ਵੇਲੇ ਤਣਾਅਪੂਰਨ ਬਣ ਗਈ, ਜਦੋਂ ਡਾਕਟਰ ਨੇ ਪਰਿਵਾਰ ਨੂੰ ਕਿਹਾ ਕਿ ਔਰਤ ਦੀ ਮੌਤ ਹਾਰਟ ਅਟੈਕ ਨਾਲ ਹੋਈ, ਪਰੰਤੂ ਜਦ ਪਰਿਵਾਰ ਵਾਲਿਆਂ ਨੇ ਔਰਤ ਦਾ ਸੜਿਆ ਹੋਇਆ ਸਰੀਰ ਵੇਖਿਆ ਤਾਂ ਸਾਹਮਣੇ ਆਇਆ ਕਿ ਔਰਤ ਦੀ ਮੌਤ ਕਰੰਟ ਲੱਗਣ ਨਾਲ ਹੋਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਔਰਤ ਦੀ ਡੈੱਡ ਬੋਡੀ ਨੂੰ ਸਰਕਾਰੀ ਹਸਪਤਾਲ ਪੋਸਟਮਾਰਟਮ ਲਈ ਲੈ ਕੇ ਆਏ। ਮ੍ਰਿਤਕ ਔਰਤ ਮਨਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਮੌਤ ਦੇ ਕਾਰਨਾਂ ਦੀ ਸਹੀ ਜਾਂਚ ਦੀ ਮੰਗ ਕਰਦੇ ਹੋਏ ਜ਼ਿੰਮੇਵਾਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਇੱਥੇ ਮੇਰੀ ਮਾਂ ਲਿਆ ਕੇ ਸਿੱਟਤੀ ਜੀ ਘਰੇ, ਉਹਨਾਂ ਨੇ ਮਚਾਈ ਗਈ, ਉਹਦਾ ਮਰੀ ਹੋਈ ਛੱਡ ਕੇ ਗਏ ਨੇ ਜੀ ਘਰੇ।
ਲੱਗੇ ਕਿੱਥੇ ਹੋਏ ਸੀਗੇ?
ਆ ਅੰਬੇ ਵਾਲੇ ਦੇ ਜੀ, ਡਾਕਟਰ ਅੰਬੇ ਵਾਲੇ ਦੇ।
ਕਾਹਦੇ ਡਾਕਟਰ ਨੇ?
ਦੰਦਾਂ ਵਾਲੇ ਜੀ, ਆਰਿਆਂ ਕੋਲੇ।
ਮੇਰੀ ਮਾਂ ਦੀ ਡੈਥ ਹੋ ਗਈ ਜੀ। ਉਹ ਡਾਕਟਰ ਨੇ ਉੱਥੇ ਕਰੰਟ ਕਰੁੰਟ ਲੱਗ ਗਿਆ ਕਿਤੇ, ਮੈਨੂੰ ਨਹੀਂ ਸੀ ਪਤਾ, ਅਸੀਂ ਤਾਂ ਕੰਮ ਤੇ ਸੀਗੇ। ਬਾਅਦ ਦੇ ਵਿੱਚ ਉਹ ਘਰੇ ਸਾਡੇ ਬੋਡੀ ਲੈ ਆਏ ਜੀ। ਉਹ ਕਹਿੰਦੇ ਜੀ ਇਹ ਅਟੈਕ ਹੋ ਗਿਆ ਜੀ ਇਹਨੂੰ। ਉਹਨਾਂ ਨੇ ਸਾਨੂੰ ਅਟੈਕ ਦਾ ਕਿਹਾ ਜੀ। ਜਦੋਂ ਬੋਡੀ ਅਸੀਂ ਬਾਅਦ ਦੇ ਵਿੱਚ ਦੇਖੀ ਜੀ, ਉਹਦੀ ਬਾਂਹ ਦੇਖੀ, ਸਾਰੀ ਬਾਂਹ ਉਹਦੀ ਮੱਚੀ ਪਈ ਆ ਜੀ ਇੱਕ ਸਾਈਡ ਤੋਂ। ਮੇਰੇ ਕੋਲ ਫੋਟੋਆਂ ਖਿੱਚੀਆਂ ਹੋਈਆਂ ਨੇ, ਉਹਦੀ ਬਾਂਹ ਸਾਰੀ ਮੱਚੀ ਹੋਈ ਆ, ਠੀਕ ਆ ਕਿ ਨਹੀਂ? ਉਹਦੀਆਂ ਉਂਗਲਾਂ ਵੀ ਮੱਚੀਆਂ ਹੋਈਆਂ ਨੇ ਮੂਹਰੋਂ ਜੀ। ਤੇ ਜਦੋਂ ਅਸੀਂ ਦੇਖਿਆ, ਹੁਣ ਉਹ ਕਹਿੰਦੇ ਵੀ ਇਹ ਤਾਂ ਅਟੈਕ ਹੋ ਗਿਆ। ਉਹ ਅਟੈਕ ਦਾ ਬਹਾਨਾ ਕਰਕੇ ਇੱਕ ਵਾਰੀ ਛੱਡ ਗਏ ਜੀ, ਮੁੜ ਕੇ ਸਾਨੂੰ ਉਹ ਤਾਂ ਦਿਖਾਈ ਨਹੀਂ ਦਿੱਤੇ। ਨਾ ਉਹਨੂੰ ਉਹਨਾਂ ਨੇ ਫੋਨ ਦਿੱਤਾ ਮੇਰੀ ਮਾਂ ਦਾ, ਉਹਦੇ 'ਚ ਕਾਗਜ਼ ਪੱਤਰ ਸੀ ਇੱਕ ਲਿਫਾਫੇ 'ਚ, ਨਾ ਉਹ ਸਾਡੇ ਕੋਲੇ ਆਏ ਨੇ, ਨਾ ਉਹ ਫੋਨ ਚੱਕਦੇ ਨੇ।
ਜਿਹੜੇ ਉਹ ਡਾਕਟਰ ਨੇ, ਉਹ ਆਪਦੀ ਦੁਕਾਨ ਬੰਦ ਕਰਕੇ ਭੱਗ ਗਏ ਨੇ। ਅਸੀਂ ਜਿੱਥੇ ਇਨਸਾਫ ਦੀ ਮੰਗ ਕਰਦੇ ਹਾਂ, ਨਾਲ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਕਹਿ ਲਓ, ਸਾਡੀ ਬੇਨਤੀ ਕਹਿ ਲਓ, ਅਪੀਲ ਕਹਿ ਲਓ, ਅਸੀਂ ਕਹਿਣਾ ਵੀ ਉਨਾ ਚਿਰ ਇਸ ਦਾ ਪੋਸਟਮਾਰਟਮ ਨਾ ਕੀਤਾ ਜਾਵੇ ਜਿੰਨਾ ਚਿਰ ਉਹਨਾਂ ਤੇ ਬਣਦੀ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਉਹ ਇੱਥੇ ਨਹੀਂ ਆਉਂਦੇ। ਨਹੀਂ ਫਿਰ ਕਿ ਅਸੀਂ ਜਿਹੜੀ ਹੈ ਡੈੱਡ ਬੋਡੀ ਬਾਹਰ ਰੱਖ ਕੇ ਜਾਂ ਰੋਡ ਤੇ ਰੱਖ ਕੇ ਜਾਂ ਉਹਨਾਂ ਦੇ ਹਸਪੀਟਲ ਮੂਹਰੇ ਰੱਖ ਕੇ ਅਸੀਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ।
ਹਰ ਰੋਜ਼ ਦੀ ਤਰ੍ਹਾਂ ਸਵੇਰੇ ਦੁਕਾਨ ਖੋਲ੍ਹਤੀ ਸੀਗੀ, ਜਿਵੇਂ ਪਹਿਲਾਂ ਰੈਗੂਲਰ ਆਉਂਦੇ ਨੇ ਉਵੇਂ ਉਹ ਆਏ ਅੱਜ ਵੀ ਆਪਣੇ ਸਫਾਈ ਕਰਨ। ਦੁਕਾਨ ਸਵੇਰੇ ਖੁੱਲ੍ਹ ਜਾਂਦੀ ਕਲੀਨਿਕ, 8:30 ਖੁੱਲ੍ਹ ਜੇ, 8 ਵਜੇ ਖੁੱਲ੍ਹ ਜੇ, ਠੀਕ ਹੈ ਨਾ? ਅੱਜ ਕੱਲ੍ਹ ਛੁੱਟੀਆਂ ਨਹੀਂ ਬੱਚਿਆਂ ਨੂੰ, ਨਹੀਂ ਤਾਂ ਸਵੇਰੇ ਖੁੱਲ੍ਹ ਜਾਂਦੀ ਜਲਦੀ। ਅੱਜ ਕੱਲ੍ਹ 8:30 ਖੁੱਲ੍ਹ ਜਾਂਦੀ ਹੈਗੀ। ਜਦੋਂ ਅਸੀਂ ਆਪਣੇ ਉੱਥੇ ਕੋਈ ਨਹੀਂ ਸੀ, ਉਹ ਗਏ ਨੇ, ਆਪਦਾ ਪੋਚਾ ਲਾਇਆ ਹੈਗਾ। ਦੂਜੀ ਕੁੜੀ ਜਦੋਂ ਆਈ ਇੱਕ ਪਹਿਲੀ, ਉਹਨੇ ਆ ਕੇ ਦੇਖਿਆ ਵੀ ਆਂਟੀ ਡਿੱਗੀ ਪਈ ਹੈਗੀ।
ਠੀਕ ਹੈ ਜੀ। ਉਹਨੇ ਆਂਟੀ ਡਿੱਗੀ ਪਿਆ ਕਿਤੇ, ਆਂਟੀ ਡਿੱਗੀ ਪਿਆ ਤੇ ਉਹਨੇ ਮੈਨੂੰ ਫੋਨ ਕਰਤਾ ਉਹਦੀ, ਮੈਂ ਜੀ ਉਹਦੀ ਚਲਿਆ ਗਿਆ, ਮਤਲਬ ਪਾਣੀ ਵੀ ਨਹੀਂ ਪੀਤਾ।
ਉਹ ਕੁੜੀ ਵੀ ਤੁਹਾਡੇ ਕੰਮ ਕਰਦੀ ਹੈ ਦੁਕਾਨ ਤੇ?
ਹਾਂਜੀ, ਅਸੀਂ ਲੈ ਕੇ ਗਏ ਜੀ ਉਹਨਾਂ ਨੂੰ, ਆਪ ਚੱਕ ਕੇ ਲੈ ਕੇ ਗਏ ਵੀਰ ਜੀ, ਆਪਣੇ ਰਿਕਸ਼ੇ 'ਚ ਚੱਕ ਕੇ ਲੈ ਕੇ ਗਏ ਆਪ ਹੀ ਅਸੀਂ।
ਤੁਸੀਂ ਹੁਣ ਦਾਅਵਾ ਕਰਦੇ ਹੋ ਵੀ ਜੀ ਹਾਰਟ ਅਟੈਕ ਨਾਲ ਮੌਤ ਹੋਈ ਹੈ?
ਮੈਂ ਨਹੀਂ ਦਾਅਵਾ ਕਰਦਾ ਵੀਰ ਜੀ, ਇਹ ਤਾਂ ਡਾਕਟਰ ਨੇ ਲਿਖਿਆ, ਮੈਂ ਥੋੜ੍ਹਾ ਬਹੁਤ ਦਾਅਵਾ ਕਰਦਾ, ਮੈਂ ਚੈੱਕ ਕਰੂੰਗਾ।
ਪੋਸਟਮਾਰਟਮ ਕਰਵਾਉਣਾ ਚਾਹੁੰਦੇ ਨੇ ਤੁਸੀਂ, ਤੁਹਾਨੂੰ ਕੀ ਇਤਰਾਜ਼ ਤਾਂ ਨਹੀਂ ਹੈ?
ਨਹੀਂ, ਕਰਾ ਲੈਣੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਵੀਰ ਜੀ।
ਇਹ ਲੇਡੀ ਹੈ ਜੀ ਮਨਜੀਤ ਕੌਰ, ਵਾਈਫ ਆਫ ਬਿੱਕਰ ਸਿੰਘ। ਇਹ ਸਵੇਰੇ ਰਾਊਂਡ 9:30 ਵਜੇ ਤੇ ਇਹ ਸਤੀਸ਼ ਕੁਮਾਰ ਆ, ਡੈਂਟਲ ਕਲੀਨਿਕ ਐਮਬੀ ਅਪਾਰਟਮੈਂਟ ਸ਼ਹੀਦ ਭਗਤ ਸਿੰਘ ਨਗਰ, ਉੱਥੇ ਮਤਲਬ ਇਹ ਸਫਾਈ ਦਾ ਕੰਮ ਕਰਦੇ ਨੇ। ਅਤੇ ਉੱਥੇ ਜੋ ਜਾਣਕਾਰੀ ਹੁਣ ਤੱਕ ਪ੍ਰਾਪਤ ਹੋਈ ਆ, ਉਹਦੇ ਅਕੋਰਡਿੰਗ ਪਰਿਵਾਰ ਮੈਂਬਰਾਂ ਦਾ ਕਹਿਣਾ ਵੀ ਉੱਥੇ ਗਏ ਸੀਗੇ ਝਾੜੂ ਪੋਚਾ ਲਾਉਣ, ਜਿੱਥੇ ਵੀ ਇਹਨਾਂ ਨੂੰ ਕਰੰਟ ਲੱਗ ਗਿਆ ਅਤੇ ਉੱਥੋਂ ਇਹ ਹੋਸਪਿਟਲ ਗਏ ਸੀਗੇ ਅਤੇ ਹੋਸਪਿਟਲ ਜਾ ਕੇ ਡਾਕਟਰ ਸਾਹਿਬ ਨੇ ਕਹਿ ਤਾ ਵੀ ਕੋਈ ਅਟੈਕ ਕਰਕੇ ਹੋਇਆ ਅਤੇ ਬੋਡੀ ਘਰੇ ਲੈ ਗਏ ਸੀਗੇ। ਅਤੇ ਜਦੋਂ ਮਾਮਲਾ ਸਾਡੇ ਧਿਆਨ 'ਚ ਆਇਆ, ਅਸੀਂ ਇਹ ਡੈੱਡ ਬੋਡੀ ਮੋਰਚਰੀ 'ਚ ਰਖਾਈ ਆ ਅਤੇ ਹੁਣ ਇਹਨਾਂ ਦਾ ਲਿਖ ਕੇ ਅਸੀਂ ਬਿਆਨ ਵਗੈਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ, ਤਾਂ ਜਿੱਦਾਂ ਦੀ ਜੋ ਸੂਰਤ ਹੋਊਗੀ ਉੱਦਾਂ ਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।